ਪੰਜਾਬ ਦੇ ਵਿੱਚ ਕਿਸਾਨ ਜਿਹੜੇ ਆ 5 ਏਕੜ ਤੋਂ ਉੱਪਰ ਵਾਲੇ 15% ਹੈ, 85% ਉਹ ਕਿਸਾਨ ਹੈ ਜਿਨ੍ਹਾਂ ਕੋਲ ਜ਼ਮੀਨ ਸਾਰੀ 3 ਏਕੜ ਜਾਂ 5 ਏਕੜ ਹੈ, ਤੇ ਸ਼ੁਭਕਰਨ ਸਿੰਘ ਵੀ ਉਹਨਾਂ ਚੋਂ ਇੱਕ ਸੀਗਾ। 10 ਪਿੰਡਾਂ 'ਚ ਵੀ ਕਿਸੇ ਦੀ ਕੋਈ ਇੱਦਾਂ ਸ਼ਹਾਦਤ ਹੁੰਦੀ ਹੈ ਤੇ ਸਾਰੇ ਪਿੰਡ ਜਿਹੜੇ ਆ ਉਹ ਸ਼ੋਕ ਦੇ ਵਿੱਚ ਡੁੱਬ ਜਾਂਦੇ, ਮਹਿਸੂਸ ਕਰਦੇ ਨੇ ਕਿ ਸਾਡੇ ਕੌਮ ਦਾ ਇੱਕ ਜਿਹੜਾ ਸਿਪਾਹੀ ਹੈ ਉਹ ਸ਼ਹੀਦ ਹੋ ਗਿਆ। ਦਾਅਵਾ ਸੀ ਕਿਸਾਨਾਂ ਦਾ ਕਿ ਇਹ ਸ਼ੁਭਕਰਨ ਸਿੰਘ ਪੰਜਾਬ ਦੀ ਹੱਦ ਦੇ ਅੰਦਰ ਇਹਨੂੰ ਗੋਲੀ ਮਾਰੀ ਗਈ ਹੈ, ਹਰਿਆਣੇ ਦੀ ਹੱਦ 'ਚ ਨਹੀਂ ਸੀ, ਇਸ ਕਰਕੇ ਪੰਜਾਬ ਦੀ ਪੁਲਿਸ ਨੂੰ ਪਰਚਾ ਦੇਣਾ ਚਾਹੀਦਾ। ਕਈ ਵਾਰ ਪੰਜਾਬ ਪੁਲਿਸ ਵੀ ਹਰਿਆਣੇ 'ਚ ਜਾਂਦੀ ਆਪਰੇਸ਼ਨ ਕਰਨ, ਆਪਰੇਸ਼ਨ ਕਰਕੇ ਉੱਥੋਂ ਦੀ ਪੁਲਿਸ ਨੂੰ ਕਈ ਵਾਰ ਦੱਸਦੇ ਨੇ, ਨਹੀਂ ਤਾਂ ਅਦਰਵਾਈਜ਼ ਫਿਰ ਇਹ ਜਿਹੜੇ ਕਲੈਸ਼ ਨੇ, ਇਹ ਕਲੈਸ਼ ਇੰਨੇ ਵੱਧ ਜਾਣੇ ਸੀ ਕਿ ਅਗਰ ਹਰਿਆਣੇ ਦੇ ਵਿੱਚ ਪੰਜਾਬ ਦੀ ਪੁਲਿਸ ਕਿਸੇ ਨੂੰ ਫੜਨ ਜਾਂਦੀ ਤਾਂ ਫਿਰ ਉੱਥੇ ਪੁਲਿਸ 'ਤੇ ਪਰਚਾ ਹੋ ਜਾਇਆ ਕਰਨਾ ਸੀ। ਜੈਪਾਲ ਭੁੱਲਰ ਵਗੈਰਾ ਦਾ ਐਨਕਾਊਂਟਰ ਪੰਜਾਬ ਪੁਲਿਸ ਨੇ ਉੱਥੇ ਜਾ ਕੇ ਕੀਤਾ ਔਰ ਇਹ ਆਪਸੀ ਤਾਲਮੇਲ ਹੁੰਦਾ ਪੁਲਿਸ ਦਾ। ਤੁਸੀਂ ਦੇਖਿਆ ਉਧਰੋਂ ਕਿੰਨੇ ਆਂਸੂ ਗੈਸ ਦੇ ਗੋਲੇ ਸੁੱਟੇ ਗਏ, ਉਧਰੋਂ ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ। ਤੁਸੀਂ ਦੇਖਿਆ ਅੰਮ੍ਰਿਤਧਾਰੀ ਸਿੱਖ ਦੀ ਪਿੱਠ ਛਲਨੀ ਹੋਈ ਪਈ ਸੀ, ਲੇਕਿਨ ਇਹਨਾਂ ਨੇ ਕੋਈ ਉੱਥੇ ਅਗਰੈਸਿਵ ਜਾਂ ਕੋਈ ਭੰਨ ਤੋੜ ਜਾਂ ਕੋਈ ਇੱਧਰੋਂ ਪਥਰਾਵ ਉਹ ਨਹੀਂ ਕੀਤਾ। ਅਗਰ ਉੱਥੇ ਉਹਨਾਂ ਨੇ ਗੋਲੀ ਮਾਰੀ ਹੈ, ਉਹ ਜਿੰਦ ਦੇ ਵਿੱਚ ਸੀਗਾ, ਤੇ ਫਿਰ ਉੱਥੋਂ ਲੈ ਜਾਂਦੇ ਉਹਨੂੰ ਚੁੱਕ ਕੇ। ਜਦੋਂ ਪੁਲਿਸ ਐਨਕਾਊਂਟਰ ਕਰਦੀ ਹੈ, ਪਹਿਲੀ ਗੋਲੀਆਂ ਹਵਾ 'ਚ ਚਲਾਉਣੀਆਂ, ਦੂਜੀਆਂ ਗੋਲੀਆਂ ਜ਼ਮੀਨ 'ਤੇ ਚਲਾਉਣੀਆਂ, ਤੀਜੀਆਂ ਗੋਲੀਆਂ ਪੈਰਾਂ 'ਤੇ ਮਾਰਨੀਆਂ, ਤੇ ਚੌਥੀ ਗੋਲੀ ਜਿਹੜੀ ਹੈ ਜੇ ਨਾ ਹੋਵੇ ਫਿਰ ਲੱਤਾਂ 'ਤੇ ਮਾਰਨੀ, ਪੰਜਵੀਂ ਗੋਲੀ ਜੇ ਬਹੁਤ ਜ਼ਿਆਦਾ ਉੱਧਰੋਂ ਫਾਇਰਿੰਗ ਹੋਣ ਲੱਗੇ, ਤੁਹਾਨੂੰ ਲੱਗੇ ਕਿ ਤੁਸੀਂ ਮਰ ਜਾਣਾ, ਫਿਰ ਬੰਦਾ ਮਾਰ ਦਿਓ। ਲੇਕਿਨ ਇੱਥੇ ਪੰਜਵੀਂ ਵਾਲੀ ਗੋਲੀ ਪਹਿਲਾਂ ਹੀ ਮਾਰਤੀ ਗਈ। ਗੋਲੀਆਂ ਮਾਰੀਆਂ ਗਈਆਂ ਸਿੱਧੇ ਤੌਰ 'ਤੇ, ਹਰਿਆਣੇ ਦੀ ਪੁਲਿਸ ਦੋਸ਼ੀ ਹੈ। ਉੱਧਰ ਤਾਂ ਮੇਰੇ ਹਿਸਾਬ ਨਾਲ ਘੱਟੋ ਘੱਟ 1000 2000 ਜਵਾਨ ਦੀ ਡਿਊਟੀ ਲੱਗੀ ਹੈ, ਉਹਨਾਂ 'ਚੋਂ ਕਿੰਨੇ ਗੋਲੀ ਚਲਾਈ ਹੈ? ਕਾਰਤੂਸ ਸਰਕਾਰੀ ਤੌਰ 'ਤੇ ਜਾਰੀ ਹੁੰਦੇ ਆ, ਉਹ ਬਕਾਇਦਾ ਦਰਜ ਹੁੰਦੇ ਕਿ ਫਲਾਣੇ ਥਾਣੇਦਾਰ ਨੂੰ ਇੰਨੇ ਕਾਰਤੂਸ ਦਿੱਤੇ ਗਏ, ਉਹਨਾਂ ਦੇ ਸੀਰੀਅਲ ਨੰਬਰ ਇੱਥੋਂ ਲੈ ਕੇ ਇੱਥੇ ਤੱਕ, ਉਹ ਨੰਬਰ ਨਾਲ ਟੈਲੀ ਕਰਨਗੇ ਵੀ ਇਹ ਗੋਲੀ ਕਿਹਨੂੰ ਇਸ਼ੂ ਹੋਈ ਸੀ, ਉਹ ਜ਼ਿੰਮੇਦਾਰ ਹੋਏਗਾ ਨਾ। ਇਸ FIR ਨੂੰ ਕੈਂਸਲ ਕਰਨਾ, ਇਹਦੀ ਇਨਵੈਸਟੀਗੇਸ਼ਨ ਨੂੰ ਅਸੈਪਟ ਕਰਨਾ, ਇਹਦੇ ਵਿੱਚ ਦੋਸ਼ੀ ਫੜਨੇ ਆ, ਦੋਸ਼ੀਆਂ ਨੂੰ ਰਿਮਾਂਡ ਦੇਣਾ, ਦੋਸ਼ੀਆਂ ਨੂੰ ਅੰਦਰ ਭੇਜਣਾ, ਇਹ ਸਾਰਾ ਅਦਾਲਤ ਦਾ ਕੰਮ ਹੈ।
ਇਸ ਵੇਲੇ kisan andolan ਇੱਕ ਪਾਸੇ ਰੁਕਿਆ ਪਿਆ ਲੱਗਦਾ ਪਿਆ ਸੀਗਾ, ਪਰ ਹੁਣ ਦੁਬਾਰਾ ਤੀਵਰ ਹੋਣ ਲੱਗਿਆ ਆ। ਹੁਣ ਦੁਬਾਰਾ ਕਿਸਾਨਾਂ ਦੇ ਵਿੱਚ ਉਹੀ ਜੋਸ਼ ਭਰਨ ਲੱਗਿਆ। ਉਹਦਾ ਇੱਕ ਕਾਰਨ ਇਹ ਵੀ ਹੈ ਕਿ ਸ਼ੁਭਕਰਨ ਸਿੰਘ, ਜਿਸ ਨੂੰ ਲੈ ਕੇ ਅਜੇ ਤੱਕ ਇਹ ਚਰਚਾਵਾਂ ਚੱਲ ਰਹੀਆਂ ਸੀ ਕਿ ਅਜੇ ਉਸ ਦਾ ਪੋਸਟਮਾਰਟਮ ਨਹੀਂ ਹੋਇਆ, ਕਿ ਅਜੇ ਉਸ ਦਾ ਸੰਸਕਾਰ ਨਹੀਂ ਕੀਤਾ ਗਿਆ, ਕਿ ਅਜੇ ਕਿਸਾਨਾਂ ਦੀਆਂ ਸ਼ੁਭਕਰਨ ਸਿੰਘ ਦੇ ਮੁਤਲਕ ਮੰਗਾਂ ਨਹੀਂ ਮੰਨੀਆਂ ਗਈਆਂ, ਉਸ ਮਾਮਲੇ ਨੂੰ ਵੀ ਲੈ ਕੇ ਹੁਣ ਕਿਸਾਨ ਜਿਹੜੇ ਨੇ ਉਹ ਸੁਹਿਰਦ ਹੁੰਦਿਆਂ ਹੋਇਆਂ ਅਗਾਂਹ ਵੱਧਦੇ ਪਏ ਨੇ। ਸ਼ੁਭਕਰਨ ਸਿੰਘ ਦਾ ਪੋਸਟਮਾਰਟਮ ਜਿਹੜਾ ਆ ਉਹ ਕੱਲ ਰਾਤ ਕਰ ਦਿੱਤਾ ਗਿਆ ਔਰ ਅੱਜ ਉਸ ਦਾ ਸੰਸਕਾਰ ਕਰ ਦਿੱਤਾ ਜਾਵੇਗਾ। ਖੈਰ, ਇਹਨਾਂ ਚੀਜ਼ਾਂ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨੀ ਅੰਦੋਲਨ ਕਿਸ ਰਾਹ ਪਵੇਗਾ, ਇਸ ਉੱਤੇ ਚਰਚਾਵਾਂ ਚੱਲਦੀਆਂ ਪਈਆਂ ਨੇ। ਔਰ ਖਾਸ ਕਰਕੇ ਉਹ ਇੱਕ ਸਵਾਲ, ਇਹੋ ਜਿਹਾ ਸਵਾਲ ਜਿਹੜਾ ਉੱਭਰਦਾ ਪਿਆ, ਸ਼ੁਭਕਰਨ ਸਿੰਘ ਦੇ ਮਾਮਲੇ ਦੇ ਵਿੱਚ ਮੰਗੀ ਮੰਗ ਨੂੰ ਲੈ ਕੇ ਕਿ ਸ਼ੁਭਕਰਨ ਸਿੰਘ ਮਾਮਲੇ ਦੇ ਵਿੱਚ ਜਿਹੜੀ FIR ਦਰਜ ਹੋਣੀ ਹੈ, ਉਸ ਤੋਂ ਬਾਅਦ ਹੀ ਸ਼ੁਭਕਰਨ ਸਿੰਘ ਦਾ ਸੰਸਕਾਰ ਕੀਤਾ ਜਾਵੇਗਾ। FIR ਦਰਜ ਹੋ ਗਈ ਹੈ। FIR ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ, ਇੰਨੀ ਦੇਰ ਤੱਕ ਕਿਉਂ FIR ਜਿਹੜੀ ਹੈ ਉਹ ਰੋਕੀ ਗਈ, ਕਿਉਂ ਇੰਨਾ ਵਕਫਾ ਪਾਇਆ ਗਿਆ ਔਰ ਕਿਸਾਨ ਕੀ ਇਸ FIR ਦੇ ਨਾਲ ਸੰਤੁਸ਼ਟ ਨੇ, ਸ਼ੁਭਕਰਨ ਦਾ ਪਰਿਵਾਰ ਇਸ FIR ਨਾਲ ਸੰਤੁਸ਼ਟ ਹੈ? ਹਰ ਇੱਕ ਚੀਜ਼ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਡਾਕਟਰ ਸੁਰਿੰਦਰਪਾਲ ਇਸ ਵੇਲੇ ਮੌਜੂਦ ਨੇ, ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, ਸ਼ੁਕਰੀਆ ਤੁਸੀਂ ਸਮਾਂ ਦਿੱਤਾ।
ਬਹੁਤ ਜੀ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਅੱਛਾ, ਜੋ ਹਾਲਾਤ ਬਣਦੇ ਪਏ ਨੇ, ਸਭ ਤੋਂ ਪਹਿਲਾਂ ਅੰਦੋਲਨ ਨੂੰ ਲੈ ਕੇ ਗੱਲ ਕਰੀਏ। ਅੰਦੋਲਨ 13 ਫਰਵਰੀ ਤੋਂ ਸ਼ੁਰੂ ਹੋਇਆ, ਹੁਣ ਤੱਕ ਪਹੁੰਚ ਗਿਆ ਔਰ ਹੁਣ ਆਉਂਦੇ ਆਉਂਦੇ ਇਹ ਹਾਲਾਤ ਬਣੇ ਕਿ ਦੁਬਾਰਾ ਇੱਕ ਵਾਰ ਰੁਕ ਗਿਆ ਸੀਗਾ। ਸ਼ੁਭਕਰਨ ਸਿੰਘ ਦੇ ਪੋਸਟਮਾਰਟਮ ਦੀ ਉਡੀਕ ਹੋ ਰਹੀ ਸੀ, ਸੰਸਕਾਰ ਦੀ ਉਡੀਕ ਹੋ ਰਹੀ ਸੀ, ਦੁਬਾਰਾ ਤੀਵਰਤਾ ਆਉਂਦੀ ਨਜ਼ਰ ਆ ਰਹੀ ਹੈ। ਕਿਸ ਤਰ੍ਹਾਂ ਦੇਖ ਰਹੇ ਹੋ ਪਹਿਲੀ ਗੱਲ ਤਾਂ kisan andolan ਨੂੰ?
ਦੇਖੋ, ਪਤਾ ਕੀ ਹੈ, ਜੋ ਲੇਟੈਸਟ ਫੀਡਬੈਕ ਹੈ ਕਿ shambhu border ਤੇ ਹਜੇ ਵੀ 10 ਤੋਂ 15 ਹਜ਼ਾਰ ਦੇ ਆਸ-ਪਾਸ, 15,000 ਦੇ ਆਸ-ਪਾਸ ਕਿਸਾਨ ਜਿਹੜਾ ਉੱਥੇ ਪੱਕਾ ਮੋਰਚਾ ਲਾ ਕੇ ਬੈਠ ਗਿਆ। ਲੇਕਿਨ ਗੱਲ ਇਹ ਹੈ ਕਿ ਸ਼ੁਭਕਰਨ ਦੀ ਜਿਹੜੀ ਹੈ ਨਾ ਸ਼ਹਾਦਤ ਹੋਈ ਹੈ, ਜਿਵੇਂ ਕਿ ਆਪਾਂ ਕਿਸਾਨਾਂ 'ਚ ਗੱਲ ਕਰਦੇ ਆ, ਉਹਨਾਂ ਦੇ ਪਰਿਵਾਰਾਂ ਨਾਲ ਗੱਲ ਕਰਦੇ ਆ, ਔਰ ਮੋਰਚੇ ਦੇ ਉੱਤੇ ਉਹ ਗਿਆ ਸੀਗਾ, 3 ਏਕੜ ਜ਼ਮੀਨ ਦਾ ਸਾਰਾ ਮਾਲਕ ਸੀ ਉਹ। ਤੇ ਮੈਂ ਅੱਗੇ ਵੀ ਹਮੇਸ਼ਾ ਤੁਹਾਨੂੰ ਇੰਟਰਵਿਊ 'ਚ ਦੱਸਦਾ ਹੁੰਦਾ ਕਿ ਪੰਜਾਬ ਦੇ ਵਿੱਚ ਕਿਸਾਨ ਜਿਹੜੇ ਆ 5 ਏਕੜ ਤੋਂ ਉੱਪਰ ਵਾਲੇ 15% ਹੈ, 85% ਉਹ ਕਿਸਾਨ ਹੈ ਜਿਨ੍ਹਾਂ ਕੋਲ ਜ਼ਮੀਨ ਸਾਰੀ 3 ਏਕੜ ਜਾਂ 5 ਏਕੜ ਹੈ, ਤੇ ਸ਼ੁਭਕਰਨ ਸਿੰਘ ਵੀ ਉਹਨਾਂ ਚੋਂ ਇੱਕ ਸੀਗਾ। ਸਾਡੇ ਪੰਜਾਬ ਦੇ ਵਿੱਚ ਵੈਸੇ ਹੀ ਭਾਈਚਾਰਕ, ਤੁਹਾਨੂੰ ਪਤਾ, ਸਾਂਝ ਬਹੁਤ ਮਜ਼ਬੂਤ ਹੈ ਔਰ ਲੋਕ ਜੇ ਕਿਤੇ 10 ਪਿੰਡਾਂ 'ਚ ਵੀ ਕਿਸੇ ਦੀ ਕੋਈ ਇੱਦਾਂ ਸ਼ਹਾਦਤ ਹੁੰਦੀ ਹੈ ਤੇ ਸਾਰੇ ਪਿੰਡ ਜਿਹੜੇ ਆ ਉਹ ਸ਼ੋਕ ਦੇ ਵਿੱਚ ਡੁੱਬ ਜਾਂਦੇ ਔਰ ਲੋਕ ਇਸ ਚੀਜ਼ ਦਾ ਉੱਤੇ ਕਾਫੀ ਮਹਿਸੂਸ ਕਰਦੇ ਨੇ ਕਿ ਸਾਡੇ ਕੌਮ ਦਾ ਇੱਕ ਜਿਹੜਾ ਸਿਪਾਹੀ ਹੈ ਉਹ ਸ਼ਹੀਦ ਹੋ ਗਿਆ। ਔਰ ਇਸੇ ਕਰਕੇ ਥੋੜ੍ਹੇ ਦਿਨ ਅੰਦੋਲਨ ਨੂੰ ਸ਼ਾਂਤ ਦਿੱਤਾ ਗਿਆ ਤਾਂ ਕਿ ਸਰਕਾਰ ਨਾਲ ਦਬਾਅ ਬਣਾਇਆ ਜਾ ਸਕੇ, ਕਿਉਂਕਿ ਜਿਹੜੀ ਹਜੇ ਕਿਸਾਨਾਂ ਦੀ ਲੜਾਈ ਚੱਲ ਰਹੀ ਨਾ, ਉਹ ਕੇਂਦਰ ਸਰਕਾਰ ਦੇ ਨਾਲ ਚੱਲ ਰਹੀ ਹੈ। ਕੇਂਦਰ ਸਰਕਾਰ ਦੇ ਨਾਲ ਉਹ ਮੁੱਦਿਆਂ ਦੇ ਉੱਤੇ ਚੱਲ ਰਹੀ ਹੈ, ਵਰਲਡ ਟ੍ਰੇਡ ਦੇ ਉੱਤੇ ਚੱਲ ਰਹੀ ਹੈ, ਜਿਹੜਾ ਸਮਝੌਤਾ ਹੈ ਬਿਜਲੀ ਦੇ ਸਮਝੌਤਿਆਂ ਦੇ ਉੱਤੇ ਚੱਲਦੀ ਪਈ ਹੈ। ਉਸ ਤੋਂ ਇਲਾਵਾ ਕਿਸਾਨਾਂ ਦੇ ਨਾਲ ਜਿਹੜੀ ਦਬਾਅ ਕੇਂਦਰ ਸਰਕਾਰ 'ਤੇ ਆ, ਉਹ MSP ਦੀ ਗਰੰਟੀ ਦੇ ਉੱਤੇ ਚੱਲਦੀ ਪਈ ਹੈ। ਹੁਣ ਹੋ ਕੀ ਰਿਹਾ ਵਾ ਕਿ ਉਸ ਤੋਂ ਬਾਅਦ ਇਹ ਲੜਾਈ ਪੰਜਾਬ ਸਰਕਾਰ ਵੱਲ ਡਿਵਰਟ ਹੁੰਦੀ ਨਜ਼ਰ ਆ ਰਹੀ ਸੀ, ਕਿਉਂਕਿ ਜਿਹੜਾ ਦਾਅਵਾ ਸੀ ਕਿਸਾਨਾਂ ਦਾ ਕਿ ਇਹ ਸ਼ੁਭਕਰਨ ਸਿੰਘ ਪੰਜਾਬ ਦੀ ਹੱਦ ਦੇ ਅੰਦਰ ਇਹਨੂੰ ਗੋਲੀ ਮਾਰੀ ਗਈ ਹੈ ਔਰ ਹਰਿਆਣੇ ਦੀ ਹੱਦ 'ਚ ਨਹੀਂ ਸੀ, ਇਸ ਕਰਕੇ ਪੰਜਾਬ ਦੀ ਪੁਲਿਸ ਨੂੰ ਪਰਚਾ ਦੇਣਾ ਚਾਹੀਦਾ। ਪੰਜਾਬ ਸਰਕਾਰ ਵੀ ਹਜੇ ਇਸ ਚੀਜ਼ ਦੇ ਉੱਤੇ ਇੱਕਦਮ ਹਰਿਆਣਾ ਸਰਕਾਰ ਦੇ ਖਿਲਾਫ ਜਾਂ haryana police ਦੇ ਖਿਲਾਫ ਅਗਰੈਸਿਵਲੀ ਕੰਮ ਨਹੀਂ ਕਰ ਸਕਦੀ ਸੀ, ਕਿਉਂਕਿ ਕੇਂਦਰ ਸਰਕਾਰ ਦੀਆਂ ਔਰ ਪੰਜਾਬ ਸਰਕਾਰ ਦੀਆਂ ਪੜੋਸੀ ਰਾਜਾਂ ਦੀਆਂ ਆਪਸੀ ਸੰਧੀਆਂ ਹੁੰਦੀਆਂ, ਕਈ ਤਰ੍ਹਾਂ ਦੇ ਆਪਸੀ ਸਮਝੌਤੇ ਹੁੰਦੇ। ਕਈ ਵਾਰ ਪੰਜਾਬ ਪੁਲਿਸ ਵੀ ਹਰਿਆਣੇ 'ਚ ਜਾਂਦੀ ਆਪਰੇਸ਼ਨ ਕਰਨ, ਆਪਰੇਸ਼ਨ ਕਰਕੇ ਉੱਥੋਂ ਦੀ ਪੁਲਿਸ ਨੂੰ ਕਈ ਵਾਰ ਦੱਸਦੇ ਨੇ, ਨਹੀਂ ਤਾਂ ਅਦਰਵਾਈਜ਼ ਫਿਰ ਇਹ ਜਿਹੜੇ ਕਲੈਸ਼ ਨੇ, ਇਹ ਕਲੈਸ਼ ਇੰਨੇ ਵੱਧ ਜਾਣੇ ਸੀ ਕਿ ਅਗਰ ਹਰਿਆਣੇ ਦੇ ਵਿੱਚ ਪੰਜਾਬ ਦੀ ਪੁਲਿਸ ਕਿਸੇ ਨੂੰ ਫੜਨ ਜਾਂਦੀ ਤਾਂ ਫਿਰ ਉੱਥੇ ਪੁਲਿਸ 'ਤੇ ਪਰਚਾ ਹੋ ਜਾਇਆ ਕਰਨਾ ਸੀ, ਬਈ ਤੁਸੀਂ ਵਾਰੰਟ ਨਹੀਂ ਲੈ ਕੇ ਆਏ, ਤੁਸੀਂ ਕੋਰਟ ਦੀ ਪਰਮਿਸ਼ਨ ਨਹੀਂ ਲੈ ਕੇ ਆਏ।
ਬਹੁਤ ਸਾਰੇ ਮਸਲੇ ਹੁੰਦੇ ਕਈ ਵਾਰ, ਜਿਵੇਂ ਹੁਣ ਤੁਸੀਂ ਮੰਨ ਲਓ ਲੁਧਿਆਣੇ ਜਿਹੜੀ ਐਡੀ ਵੱਡੀ ਡਕੈਤੀ ਹੋਈ, ਉਹ ਜਦੋਂ ਟਰੈਕ ਕੀਤਾ ਹਰਿਆਣੇ ਚਲੇ ਗਏ। ਪੰਜਾਬ ਪੁਲਿਸ ਦੇ DGP ਗੌਰਵ ਯਾਦਵ, ਇਹਨਾਂ ਦੇ ਹਰਿਆਣਾ ਔਰ ਕੇਂਦਰ ਸਰਕਾਰ ਔਰ ਬਾਕੀ ਰਾਜਾਂ ਦੇ ਸੂਬਿਆਂ ਨਾਲ DGP ਨਾਲ ਬਹੁਤ ਅੱਛਾ ਤਾਲਮੇਲ ਹੈ। ਇਹਨਾਂ ਨੇ ਸਾਰਾ ਟਰੈਕ ਨਾਲ ਦੀ ਨਾਲ ਕਰਾਇਆ। ਬਾਕੀ ਸੂਬਿਆਂ ਦੇ ਰਾਜਾਂ ਦੇ DGP ਜਿਹੜੇ ਉਹਨਾਂ ਨੇ ਪੂਰੀ ਮਦਦ ਕੀਤੀ ਤੇ ਲੁਧਿਆਣੇ ਵਾਲੇ ਸਾਰੇ ਜਿਹੜੇ ਆ ਉਹ ਫੜੇ ਗਏ। ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਪੁਲਿਸ ਨੇ ਜਾ ਕੇ ਸਿੱਧੂ ਮੂਸੇ ਵਾਲਾ ਕੇਸ ਉੱਤਰਾਖੰਡ ਆਪਰੇਸ਼ਨ ਕੀਤਾ। ਔਰ ਜਿਹੜੇ ਆਪਰੇਸ਼ਨਸ ਹੈ, ਇੱਕ ਵਾਰ ਤਾਂ ਹੁਣ ਕੋਲਕਾਤੇ ਜਿਹੜਾ ਜੈਪਾਲ ਭੁੱਲਰ ਵਗੈਰਾ ਦਾ ਐਨਕਾਊਂਟਰ ਪੰਜਾਬ ਪੁਲਿਸ ਨੇ ਕੀਤਾ, ਉੱਥੇ ਜਾ ਕੇ ਐਨਕਾਊਂਟਰ ਕੀਤਾ। ਔਰ ਇਹ ਆਪਸੀ ਤਾਲਮੇਲ ਹੁੰਦਾ ਪੁਲਿਸ ਦਾ, ਫੋਰਸ ਜਿਹੜੀਆਂ ਏਜੰਸੀਜ਼ ਹੁੰਦੀਆਂ, DGP ਹੁੰਦੇ, ਇਹਨਾਂ ਦਾ ਬੜਾ ਰਾਬਤਾ ਹੁੰਦਾ, ਕਿਉਂਕਿ ਪੰਜਾਬ ਤਾਂ ਉੱਦਾਂ ਹੀ ਸਰਹੱਦੀ ਸੂਬਾ ਔਰ ਇੱਥੇ ਦੇ DGP ਨੂੰ, ਇੱਥੇ ਦੇ ਅਫਸਰਾਂ ਨੂੰ ਹਮੇਸ਼ਾ ਕੇਂਦਰ ਸਰਕਾਰ, NIA, IB, BSF intelligence ਜਿਹੜੀਆਂ ਕੇਂਦਰ ਸਰਕਾਰ ਦੇ ਅਧੀਨ ਆਉਂਦੀਆਂ, ਉਹਨਾਂ ਨਾਲ ਰਾਬਤਾ ਕਰਕੇ ਚੱਲਣਾ ਪੈਂਦਾ। ਹਰਿਆਣੇ ਨਾਲ ਬੜਾ ਰਾਬਤਾ ਕਰਕੇ ਚੱਲਣਾ ਪੈਂਦਾ। ਤੋ ਇਸ ਕਰਕੇ ਜਿਹੜਾ ਉਹ FIR ਹੈ, ਉਹਦੇ ਵਿੱਚ ਇੰਨਾ ਟਾਈਮ ਜ਼ਰੂਰ ਲੱਗਾ ਔਰ ਉਹਦੇ 'ਚ ਬੜਾ ਮਤਲਬ ਕਿਸਾਨਾਂ ਦਾ ਵੀ ਪੱਖ ਰੱਖਿਆ ਗਿਆ ਕਿ FIR ਨੂੰ ਜਿਹੜਾ ਉਹ ਦਰਜ ਕੀਤਾ ਗਿਆ ਪਾਤੜਾਂ ਥਾਣੇ 'ਚ।
ਡਾਕਟਰ ਸਾਹਿਬ, ਇੱਕ ਗੱਲ ਸਾਹਮਣੇ ਆਉਂਦੀ ਹੈ, ਜਦੋਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਇਹ ਕਹਿ ਦਿੱਤਾ ਜਾਂਦਾ ਹੈ ਕਿ ਉਹ ਜੀਂਦ ਦੇ ਵਿੱਚ ਆ ਗਿਆ ਸੀਗਾ ਤੇ ਉੱਥੇ ਉਹਦੇ ਨਾਲ ਇਹ ਸਭ ਕੁਝ ਵਾਪਰਿਆ, ਉੱਥੇ ਇਹ ਵਾਕਿਆ ਵਾਪਰਿਆ। ਜੇ ਜੀਂਦ ਦੇ ਵਿੱਚ ਆ ਵੀ ਗਿਆ ਸੀ, ਜੀਂਦ ਦੇ ਗੜੀ ਇਲਾਕੇ ਦਾ ਜ਼ਿਕਰ ਕੀਤਾ ਜਾਂਦਾ, ਤਾਂ ਕਹਿੰਦੇ ਜੀਂਦ ਦੀ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਕਾਰਵਾਈ ਕੀਤੀ ਜਾਵੇ, ਤੇ ਜੀਂਦ ਵਿੱਚ ਆ ਕੇ ਉਹਨੇ ਕਿਹੜਾ ਕੁਝ ਕਰ ਦਿੱਤਾ ਸੀ ਕਿ ਉਹਦੇ ਤੇ ਗੋਲੀ ਚਲਾਣੀ ਪੈ ਗਈ? ਫਿਰ ਉਹਦੇ ਤੇ ਗੋਲੀ ਕਾਹਨੂੰ ਚਲਾਈ ਗਈ? ਉਹਦੇ ਉੱਤੇ ਇੱਦਾਂ ਦਾ ਤਸ਼ੱਦਦ ਕਿਸ ਤਰ੍ਹਾਂ, ਕਿਉਂ, ਕਿਸ ਕਾਰਨ ਕਰਕੇ ਕੀਤਾ ਗਿਆ?
ਦੇਖੋ, ਬਾਰ-ਬਾਰ ਇਹ ਗੱਲ ਉੱਭਰ ਕੇ ਆਉਂਦੀ ਹੈ ਕਿ ਇਸ ਵਾਰ ਕਿਸਾਨ ਜਿਹੜੇ ਨਾ ਬੜੇ ਸ਼ਾਂਤਮਈ ਤਰੀਕੇ ਨਾਲ ਹੈ ਔਰ ਬੜੇ ਤੁਸੀਂ ਦੇਖਿਆ ਉਧਰੋਂ ਕਿੰਨੇ ਆਂਸੂ ਗੈਸ ਦੇ ਗੋਲੇ ਸੁੱਟੇ ਗਏ। ਇਹ ਆਂਸੂ ਗੈਸ ਦੇ ਗੋਲਿਆਂ ਨੂੰ ਠੰਡੇ ਪਾਣੀ ਦੀਆਂ ਬੋਰੀਆਂ ਨਾਲ ਢੱਕਦੇ ਰਹੇ। ਉਧਰੋਂ ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ। ਤੁਸੀਂ ਦੇਖਿਆ ਅੰਮ੍ਰਿਤਧਾਰੀ ਸਿੱਖ ਦੀ ਪਿੱਠ ਛਲਨੀ ਹੋਈ ਪਈ ਸੀ, ਲੇਕਿਨ ਇਹਨਾਂ ਨੇ ਕੋਈ ਉੱਥੇ ਅਗਰੈਸਿਵ ਜਾਂ ਕੋਈ ਭੰਨ ਤੋੜ ਜਾਂ ਕੋਈ ਇੱਧਰੋਂ ਪਥਰਾਵ ਉਹ ਨਹੀਂ ਕੀਤਾ। ਕਿਸਾਨ ਜਿਹੜੇ ਹੈ ਉਹਨਾਂ ਦਾ ਹਰਿਆਣੇ ਦੇ ਨਾਲ ਕੋਈ ਟਕਰਾਅ ਨਹੀਂ ਹੈ। ਕਾਰਨ ਪਤਾ ਕੀ ਹੈ? ਹਰਿਆਣਾ ਵੀ ਤਾਂ ਪੰਜਾਬ ਦਾ ਭਾਈ ਹੈ। 1966 ਤੋਂ ਪਹਿਲਾਂ ਤਾਂ ਹਰਿਆਣਾ ਪੰਜਾਬ ਇੱਕ ਸੀਗੇ। ਹਰਿਆਣਾ ਨਾਲ ਕਿਸਾਨਾਂ ਦੀ ਲੜਾਈ ਨਹੀਂ ਆ, ਉੱਥੇ ਵੀ ਕਿਸਾਨੀ ਜਿਹੜਾ ਵਾ ਉਹ ਕਿੱਤਾ ਵਾ। ਹਰਿਆਣੇ ਦੇ ਵਿੱਚ ਵੀ ਕਾਫੀ ਜਿਹੜੇ ਆ ਉਹ ਫਾਰਮਰ ਸਟੇਟ ਗਿਣੀ ਜਾਂਦੀ ਆ। ਲੜਾਈ ਹੈਗੀ ਕੇਂਦਰ ਸਰਕਾਰ ਦੇ ਨਾਲ। ਕੇਂਦਰ ਸਰਕਾਰ ਦੇ ਨਾਲ ਵੀ ਉਹ ਮੁੱਦਿਆਂ ਦੀ ਲੜਾਈ ਹੈ ਜਿਹੜੀ ਮੁੱਦੇ ਕੇਂਦਰ ਸਰਕਾਰ ਨੇ ਕਿਸਾਨੀ ਕਾਨੂੰਨ ਰੱਦ ਕਰਨ ਵੇਲੇ ਪੰਜਾਬ ਦੇ ਜਾਂ ਹੋਰ ਦੇਸ਼ ਦੇ ਕਿਸਾਨਾਂ ਨਾਲ ਵਾਅਦੇ ਕੀਤੇ ਸੀ। ਹਾਂ, ਅੰਦੋਲਨ ਦੀ ਰੂਪਰੇਖਾ ਅਲੱਗ-ਅਲੱਗ ਹੋ ਸਕਦੀ ਹੈ। ਪੰਜਾਬ ਦੇ ਕਿਸਾਨ ਜਿਹੜੇ ਡੱਲੇਵਾਲ ਹੋਰੀਂ ਆ, ਪੰਧੇਰ ਹੋਰੀਂ ਆ, ਇਹ ਮੋਰਚਾ ਲਾ ਕੇ ਕਰ ਰਹੇ ਆ। ਸੰਯੁਕਤ ਕਿਸਾਨ ਮੋਰਚਾ, ਉਗਰਾਹਾਂ ਵਾਲੇ ਜਾਂ ਹੋਰ ਜਿਹੜੇ ਚੜੂਨੀ ਆ, ਉਹ ਆਪਣੇ ਤੌਰ ਤੇ ਅਲੱਗ ਤਰੀਕੇ ਨਾਲ ਕਰ ਰਹੇ ਆ। ਟਿਕੈਤ ਜਿਹੜੇ ਆ ਆਪਣੇ ਤਰੀਕੇ ਨਾਲ ਕਰ ਰਹੇ ਆ, ਉਹਨਾਂ ਦਾ ਰੋਸ਼ ਅਲੱਗ ਤਰੀਕੇ ਨਾਲ ਚੱਲ ਰਿਹਾ। ਲੇਕਿਨ ਇਹ ਦਿੱਲੀ ਕੂਚ ਵਾਲਾ ਜਿਹੜਾ ਹੈਗਾ ਵਾ, ਇਹ ਪੰਧੇਰ ਤੇ ਡੱਲੇਵਾਲ ਨੇ ਇਹਦੀ ਜ਼ਿੰਮੇਵਾਰੀ ਲਿੱਤੀ ਹੋਈ ਹੈ ਔਰ ਜਿਹੜਾ ਮੁੱਦੇ ਜਿਹੜੇ ਨਾ ਹਰਿਆਣੇ ਨਾਲ ਤਾਂ ਹੈ ਹੀ ਨਹੀਂ। ਦੂਸਰੀ ਜਿਹੜੀ ਤੁਸੀਂ ਗੱਲ ਕਹੀ ਹੈ ਜਿੰਦ ਦੀ, ਉਹ ਪੁਲਿਸ ਜਿਨ੍ਹਾਂ ਨੇ ਗੋਲੀ ਚਲਾਈ, ਉਹ ਅਗਰ ਉੱਥੇ ਉਹਨਾਂ ਨੇ ਗੋਲੀ ਮਾਰੀ ਹੈ, ਉਹ ਜਿੰਦ ਦੇ ਵਿੱਚ ਸੀਗਾ ਤੇ ਫਿਰ ਉੱਥੋਂ ਲੈ ਜਾਂਦੇ ਉਹਨੂੰ ਚੁੱਕ ਕੇ, ਉਹਨੂੰ ਚੁੱਕ ਕੇ ਉੱਥੇ ਲੈ ਜਾਂਦੇ। ਫਿਰ ਇਹ ਥੋੜ੍ਹਾ ਨਾ ਹੈਗਾ ਕਿ ਉਹਨੂੰ ਗੋਲੀ ਮਾਰ ਦਿੱਤੀ, ਮਾਰ ਕੇ ਡੈੱਡ ਬੋਡੀ ਇੱਧਰ ਸੁੱਟ ਦਿੱਤੀ। ਇਹ ਤਾਂ ਚਲੋ ਹਰ ਪੁਲਿਸ ਨੇ ਆਪਣੀ ਆਤਮ ਰੱਖਿਆ ਲਈ ਕਰਨਾ ਹੁੰਦਾ। ਜਦੋਂ ਪੁਲਿਸ ਐਨਕਾਊਂਟਰ ਕਰਦੀ ਹੈ ਤਾਂ ਪਹਿਲਾਂ ਸੁਪਰੀਮ ਕੋਰਟ ਦੀਆਂ ਔਰ ਹਿਊਮਨ ਰਾਈਟ ਦੀਆਂ ਗਾਈਡਲਾਈਨਸ ਹੈ, ਪਹਿਲੀ ਗੋਲੀਆਂ ਹਵਾ 'ਚ ਚਲਾਉਣੀਆਂ, ਦੂਜੀਆਂ ਗੋਲੀਆਂ ਜ਼ਮੀਨ 'ਤੇ ਚਲਾਉਣੀਆਂ, ਤੀਜੀਆਂ ਗੋਲੀਆਂ ਪੈਰਾਂ 'ਤੇ ਮਾਰਨੀਆਂ ਤੇ ਚੌਥੀ ਗੋਲੀ ਜਿਹੜੀ ਹੈ ਜੇ ਨਾ ਹੋਵੇ ਫਿਰ ਲੱਤਾਂ 'ਤੇ ਮਾਰਨੀ ਹੈ, ਪੰਜਵੀਂ ਗੋਲੀ ਜੇ ਬਹੁਤ ਜ਼ਿਆਦਾ ਉੱਧਰੋਂ ਫਾਇਰਿੰਗ ਹੋਣ ਲੱਗੇ, ਤੁਹਾਨੂੰ ਲੱਗੇ ਕਿ ਤੁਸੀਂ ਮਰ ਜਾਣਾ, ਫਿਰ ਬੰਦਾ ਮਾਰ ਦਿਓ। ਲੇਕਿਨ ਇੱਥੇ ਪੰਜਵੀਂ ਵਾਲੀ ਗੋਲੀ ਪਹਿਲਾਂ ਹੀ ਮਾਰਤੀ ਗਈ, ਠੀਕ ਹੈ ਨਾ, ਪੰਜਵੀਂ ਗੋਲੀ ਪਹਿਲਾਂ ਮਾਰਤੀ ਗਈ, ਨਾ ਆਸਮਾਨ 'ਚ ਚਲਾਈਆਂ ਨਾ ਜ਼ਮੀਨ 'ਚ ਚਲਾਈਆਂ। ਸੋ ਕਹਿਣ ਦਾ ਮਤਲਬ ਇਹ ਹੈਗਾ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਵੀ ਹੋ ਸਕਦੀ ਹੈ, ਔਰ ਕਿਉਂਕਿ ਕਈ ਲੋਕ ਨਹੀਂ ਚਾਹੁੰਦੇ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਸ਼ਾਂਤੀਪੂਰਵਕ ਰਵੇ। ਲੇਕਿਨ ਅਸੀਂ ਸਾਰੇ ਪੰਜਾਬ ਨੂੰ ਬਹੁਤ ਪਿਆਰ ਕਰਦੇ ਹਾਂ, ਪੰਜਾਬ ਦੇ ਵਸਨੀਕ ਹਾਂ, ਔਰ ਹਰਿਆਣਾ ਵੀ ਸਾਡਾ ਭਰਾ ਹੈ। ਇਹ ਨਹੀਂ ਹੈਗਾ ਹਰਿਆਣਵੀ ਜਿਹੜੇ ਆ ਸਾਡੇ ਤੋਂ ਦੂਰ ਨੇ, ਸਾਡੀ ਪੰਜਾਬੀ ਭਾਸ਼ਾ ਬੋਲਦੇ ਨੇ, ਸਾਡੀ ਪੰਜਾਬੀ ਭਾਸ਼ਾ ਨੂੰ ਸਮਝਦੇ ਨੇ, ਅਸੀਂ ਵੀ ਹਰਿਆਣੇ ਦੀ ਭਾਸ਼ਾ ਨੂੰ ਸਮਝਦੇ ਹਾਂ। ਸਾਡੀਆਂ ਰਿਸ਼ਤੇ ਆਪਸੀ ਭਾਈਚਾਰਕ ਰਿਸ਼ਤੇ ਨੇ, ਖੂਨ ਦੇ ਰਿਸ਼ਤੇ ਨੇ। ਲੇਕਿਨ ਇਹ ਜਿਹੜਾ ਗੋਲੀਆਂ ਮਾਰੀਆਂ ਗਈਆਂ ਸਿੱਧੇ ਤੌਰ 'ਤੇ, ਜਿਹੜਾ ਮੈਂ ਪੰਜਵੀਂ ਕਹਿ ਤਾ ਸਟੈਪ ਉਹ ਪਹਿਲਾਂ ਕਰਤਾ ਗਿਆ, ਇਹ ਤਾਂ ਪੁਲਿਸ ਇਹਦੇ ਵਿੱਚ ਹਰਿਆਣੇ ਦੀ ਪੁਲਿਸ ਦੋਸ਼ੀ ਹੈ।
ਅੱਛਾ, ਇਕੱਲਾ ਸ਼ੁਭਕਰਨ ਦਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਇੱਕ ਹੋਰ ਸਿੰਘ ਨੌਜਵਾਨ ਜਿਹੜਾ ਸੀਗਾ ਪ੍ਰਿਤਪਾਲ, ਉਹਨੂੰ ਵੀ ਖਦੇੜ ਕੇ ਉੱਧਰ ਲਿਜਾਂਦਾ ਗਿਆ। ਲੰਗਰ ਵਰਤਾਉਣ ਆਇਆ ਸੀ, ਪਹਿਲਾਂ ਉਹਦੀਆਂ ਲੱਤਾਂ ਤੋੜੀਆਂ, ਮੁੜ ਕੇ ਬੋਰੇ 'ਚ ਪਾ ਕੇ ਉਹਨਾਂ ਕੁੱਟਮਾਰ ਕੀਤੀ। ਇੰਨੀ ਕੁੱਟਮਾਰ ਹੁਣ ਉਹ ਬੋਲਣ ਜੋਗਾ ਨਹੀਂ ਹੈ, ਅੱਧ ਮਰਿਆ ਕਰਕੇ ਉਹ ਚੰਡੀਗੜ੍ਹ ਦੇ PGI 'ਚ ਪਿਆ ਹੋਇਆ। ਇਹ ਕੀ ਸਾਬਤ ਕੀ ਕਰਨਾ ਚਾਹੁੰਦੇ ਨੇ? ਮਤਲਬ ਹਰਿਆਣੇ ਦੇ ਵਿੱਚ, ਦਿੱਲੀ ਦੇ ਵਿੱਚ ਦਾਖਲਾ ਹੀ ਇੰਨਾ ਮਾੜਾ ਹੋ ਗਿਆ ਕਿ ਅਸੀਂ ਜਾਂ ਕਿਸਾਨ ਜਿਹੜੇ ਨੇ ਪੰਜਾਬ ਦੇ ਉਹ ਅਗਾਂਹ ਆਪਣੀ ਰਾਜਧਾਨੀ 'ਚ ਨਹੀਂ ਜਾ ਸਕਦੇ ਜਾਂ ਹਰਿਆਣੇ 'ਚ ਨਹੀਂ ਜਾ ਸਕਦੇ, ਪਾਬੰਦੀ ਲਗਾ ਦਿੱਤੀ ਗਈ ਹੈ।
ਇਹੀ ਕੀਤਾ ਗਿਆ ਜੀ, ਹੋਰ ਕੀਤਾ ਕੀ ਗਿਆ? ਇਹੀ ਕੀਤਾ ਗਿਆ ਨਾ ਕਿ ਤੁਸੀਂ ਦਿੱਲੀ ਨਹੀਂ ਜਾ ਸਕਦੇ। ਲੇਕਿਨ ਹਰ ਇੱਕ ਨਾਗਰਿਕ ਦਾ ਫਰਜ਼ ਹੈ ਕਿ ਉਹ ਆਪਣਾ ਜਿਹੜਾ ਡੈਮੋਕ੍ਰੈਟਿਕ ਢੰਗ ਨਾਲ ਦਿੱਲੀ ਸਰਕਾਰ, ਕੇਂਦਰ ਦੀ ਜਿਹੜੀ ਆਪਣੀ ਹਕੂਮਤ 'ਚ ਬੈਠੀ ਸਰਕਾਰ ਹੈ, ਉਹਨਾਂ ਤੱਕ ਆਪਣਾ ਦਰਦ ਪਹੁੰਚਾ ਸਕੇ। ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਆਪਣੇ ਤੌਰ 'ਤੇ ਨੇ, MSP ਦੀ ਗਰੰਟੀ ਹੈ, ਕਿਉਂਕਿ ਜਿਹੜੀਆਂ ਬਾਕੀ ਸਟੇਟਾਂ ਦੇ ਵਿੱਚ ਹੈਗੀਆਂ ਫਸਲਾਂ ਉਹ ਪੰਜਾਬ ਨਾਲ ਥੋੜ੍ਹੀਆਂ ਵੱਖ ਨੇ। ਪੰਜਾਬ ਦੇ ਵਿੱਚ ਆਲੂ ਵੀ ਬਹੁਤ ਹੈ, ਪੰਜਾਬ ਦੀਆਂ ਮਟਰ ਵੀ ਬਹੁਤ ਹੈ, ਪੰਜਾਬ ਦੇ ਵਿੱਚ ਦਾਲਾਂ ਦੀ ਵੀ ਚੱਲ ਰਹੀ ਹੈ, ਗੰਨਾ ਵੀ ਹੈ। ਸੋ ਇੱਥੇ ਦੇ ਕਿਸਾਨਾਂ ਦੀਆਂ ਅਲੱਗ-ਅਲੱਗ ਫਸਲਾਂ ਨੇ, ਉਹਨਾਂ ਦੀਆਂ ਅਲੱਗ-ਅਲੱਗ ਮੰਗਾਂ ਨੇ। ਪੰਜਾਬ ਦਾ ਪਾਣੀ ਬਹੁਤ ਡੂੰਘਾ ਹੋ ਚੁੱਕਾ, ਪੰਜਾਬ ਦੀ ਆਬੋ ਹਵਾ ਖਰਾਬ ਹੋ ਚੁੱਕੀ ਹੈ। ਇਸ ਕਰਕੇ ਕਿਸਾਨੀ ਮੁੱਦੇ ਜਿਹੜੇ ਆ ਨਾ ਪੰਜਾਬ ਨੂੰ, ਦੇਖੋ ਪੰਜਾਬ ਨੂੰ ਬਚਾਉਣਾ ਹੈ ਤੇ ਕਿਸਾਨੀ ਨੂੰ ਬਚਾਉਣਾ ਪੈਣਾ।
ਕਿਸਾਨਾਂ ਦੀਆਂ ਫਸਲਾਂ ਨੂੰ ਡਿਵਰਸੀਫਿਕੇਸ਼ਨ ਕਰਨੀ ਪੈਣੀ ਹੈ, ਫਸਲਾਂ ਬਦਲਣੀਆਂ ਪੈਣੀਆਂ। ਫਸਲਾਂ ਉਦੋਂ ਹੀ ਬਦਲੀਆਂ ਜਾਣਗੀਆਂ ਜੇ ਕੇਂਦਰ ਸਰਕਾਰ MSP ਦੇ ਉੱਤੇ ਗਰੰਟੀ ਦੇਵੇਗੀ। ਤੁਸੀਂ ਝੋਨੇ ਤੋਂ ਇਲਾਵਾ ਜੇ ਮੰਨ ਲਓ ਤੁਸੀਂ ਕਹੋ ਜੀ ਮੈਂ ਅੱਜ ਫਸਲ ਮੂੰਗੀ ਬੀਜਣੀ ਹੈ ਜਾਂ ਮਸਰ ਬੀਜਣੇ ਆ ਜਾਂ ਰਾਜਮਾਂਹ ਬੀਜਣੇ ਆ, ਜੇ ਮੈਂ ਪਿਆਜ਼ ਹੀ ਬੀਜਣੇ ਆ, ਤੇ ਤਦੇ ਹੀ ਬੀਜ ਪਾਓਗੇ ਨਾ ਜੇ ਕੇਂਦਰ ਸਰਕਾਰ ਉਹਦੇ ਉੱਤੇ ਗਰੰਟੀ ਦੇ ਦੂਗੇ, ਹਾਂ ਤੁਸੀਂ ਬੀਜੋ, ਅਸੀਂ ਜ਼ਿੰਮੇਦਾਰ ਹਾਂ। ਜੇ ਅਸੀਂ ਕਹੀਏ ਕਿ ਅਸੀਂ ਝੋਨਾ ਛੱਡਣਾ ਚਾਹੁੰਦੇ ਹਾਂ ਤੇ ਸਰਕਾਰ ਕਹਿੰਦੀ ਤੁਸੀਂ ਆਪਣੀ ਮਰਜ਼ੀ ਨਾਲ ਉਗਾ ਲਓ, ਅਸੀਂ ਚੱਕਣੀ ਨਹੀਂ ਫਸਲ, ਅਸੀਂ ਇਹਦੀ ਕੋਈ MSP ਦੀ ਗਰੰਟੀ ਨਹੀਂ ਦਿੰਦੇ, ਤੇ ਫਿਰ ਕਿਸਾਨ ਕਿਉਂ ਉਗਾਏਗਾ? ਕਿਸਾਨ ਨੂੰ ਝੋਨੇ 'ਤੇ ਗਰੰਟੀ ਮਿਲਦੀ ਪਈ ਹੈ। ਸੋ ਮੇਰੇ ਕਹਿਣ ਦਾ ਇਹ ਮਕਸਦ ਹੈਗਾ ਕਿ ਪੰਜਾਬ ਦੇ ਵਿੱਚ ਸਾਡੇ ਮੁੱਦੇ ਜਿਹੜੇ ਨਾ ਉਹ ਜਿਹੜੀ ਕਲਾਈਮੇਟ ਹੈ ਨਾ ਉਹਦੇ ਨਾਲ ਰਿਲੇਟਿਡ ਹੈ। ਸਾਡੇ ਪਾਣੀ, ਆਬੋ ਹਵਾ, ਇਹ ਸਾਰੇ ਫਸਲਾਂ ਨਾਲ ਰਿਲੇਟਿਡ ਹੈ। ਪੰਜਾਬ ਦੇ ਵਿੱਚ ਕੈਂਸਰ ਵਧਿਆ ਹੋਇਆ, ਕਿਸੇ ਸੂਬੇ 'ਚ ਇੰਨਾ ਕੈਂਸਰ ਨਹੀਂ ਹੈ। ਉਹ ਕੈਂਸਰ ਸਾਡਾ ਇੱਥੇ ਝੋਨੇ ਦਾ ਜਿਹੜਾ ਪੈਸਟੀਸਾਈਡ ਹੈ ਉਹਦੇ ਨਾਲ ਫੈਲਿਆ ਹੋਇਆ, ਇਨਸੈਕਟੀਸਾਈਡ ਨਾਲ ਫੈਲਿਆ ਹੋਇਆ। ਇਹ ਚੀਜ਼ਾਂ ਨੂੰ ਅਗਰ ਅਸੀਂ ਫਸਲਾਂ ਤੋਂ ਬਾਹਰ ਨਿਕਲਾਂਗੇ, ਦੂਜੀਆਂ ਫਸਲਾਂ 'ਤੇ ਗਰੰਟੀ ਮਿਲੂਗੀ, ਤੇ ਫੇਰ ਹੀ ਪੰਜਾਬ ਦਾ ਕਿਸਾਨ ਬਚ ਸਕਦਾ।
ਡਾਕਟਰ ਸਾਹਿਬ, ਅਜੀਬ ਜਿਹੀ ਗੱਲ ਹੈ, ਪਿਛਲੇ ਅੰਦੋਲਨ ਵਿੱਚ ਵੀ ਇੱਕ ਗੱਲ ਚੱਲੀ ਸੀਗੀ, ਕਹਿੰਦੇ ਸੀਗੇ ਕਿ ਕਿਸਾਨ ਜਿਹੜਾ ਹੈ ਨਾ ਉਹ ਵੱਡੀਆਂ ਵੱਡੀਆਂ ਗੱਡੀਆਂ 'ਚ ਨਹੀਂ ਆਉਂਦਾ, ਆਲੀਸ਼ਾਨ ਗੱਡੀਆਂ 'ਚ ਨਹੀਂ ਆਉਂਦਾ, ਉਹਦੇ ਕੋਲ ਇੰਨਾ ਸਾਜ਼ੋ ਸਮਾਨ ਨਹੀਂ ਹੁੰਦਾ। ਫਿਰ ਕੀ ਕਹਿ ਦਈਏ, ਇਸ ਵਾਰ ਵੀ ਉਹੀ ਹਾਲਾਤ ਬਣਦੇ ਪਏ ਨੇ ਕਿ ਕੇਂਦਰ ਸਰਕਾਰ ਕਿਸਾਨ ਨੂੰ ਉਹੀ ਪਾਟੇ ਕੱਪੜਿਆਂ 'ਚ ਦੇਖਣਾ ਚਾਹੁੰਦੀ ਜਿਹਦੇ ਕੋਲ ਦੋ ਜੋੜੀ ਕੱਪੜੇ ਨੇ, ਕਦੀ ਇੱਕ ਸੋ ਲਿਆ ਤੇ ਇੱਕ ਪਾ ਲਿਆ, ਦੂਜਾ ਪਾਟ ਗਿਆ।
ਨਹੀਂ, ਇੱਦਾਂ ਨਹੀਂ ਹੈ। ਕਿਸਾਨ ਜ਼ਰੂਰੀ ਨਹੀਂ ਹੈਗਾ ਕਿ ਸਾਰੇ ਕਿਸਾਨ ਜਿਹੜੇ ਆ ਉਹ ਗਰੀਬੀ ਦੀ ਰੇਖਾ ਦੇ ਥੱਲੇ ਜੀਂਦੇ ਨੇ। ਕਈ ਕਿਸਾਨ ਜਿਹੜੇ ਆ ਉਹਨਾਂ ਨੇ ਲਾਹੇਮੰਦ ਤਰੀਕੇ ਨਾਲ ਘੱਟ ਖਰਚੇ ਦੇ ਵਿੱਚ ਕਈ ਵਧਾਉਂਦੇ ਵੀ ਨੇ, ਕਈ ਆਪਣੇ ਖਰਚੇ ਵੀ ਘਟਾ ਲੈਂਦੇ ਨੇ, ਕਈਆਂ ਦੀ ਆਮਦਨ ਵੀ ਵੱਧਦੀ ਹੈ। ਕਈ ਜਿਹੜੇ ਆ ਫਜ਼ੂਲ ਖਰਚੀ ਤੋਂ ਇਲਾਵਾ ਜੇ ਆਪਾਂ ਕਹੀਏ ਐਡਾ ਵੱਡੀ ਕੋਠੀ ਪਾਉਣ ਤੋਂ ਇਲਾਵਾ ਉਹ ਕਿਸਾਨੀ ਦੇ ਨਾਲ ਨਾਲ ਇੱਕ ਹੋਰ ਵੀ ਕੋਈ ਧੰਦਾ ਸ਼ੁਰੂ ਕਰ ਲੈਂਦੇ ਆ। ਅੱਗੇ ਕਿਸਾਨ ਵੱਧਦੇ ਨੇ, ਇੱਦਾਂ ਦੀ ਗੱਲ ਨਹੀਂ। ਸ਼ਹਿਰਾਂ ਦੇ ਵਿੱਚ ਕਈ ਫਾਰਮਰ ਜਿਹੜੇ ਨੇ ਉਹਨਾਂ ਨੇ ਆਪਣੇ ਬਿਜ਼ਨਸ ਬੜੇ ਇਸਟੈਬਲਿਸ਼ ਕੀਤੇ ਨੇ, ਮਿਹਨਤੀ ਲੋਕ ਨੇ ਪੰਜਾਬ ਦੇ, ਕਿਉਂਕਿ ਕਿਰਤ ਦੇਖੋ ਗੁਰੂ ਮਹਾਰਾਜ ਦਾ ਤਾਂ ਫਲਸਫਾ ਹੈ ਨਾ, ਕਿਰਤ ਕਰੋ। ਕਿਰਤੀ ਲੋਕ ਨੇ, ਹੱਥਾਂ ਦੀ ਮਜ਼ਦੂਰੀ ਕਰਨ ਵਾਲੇ ਲੋਕ ਨੇ। ਔਰ ਇਸੇ ਕਰਕੇ ਕਈ ਵਾਰ ਇਮੋਸ਼ਨਸ ਪੰਜਾਬ ਦੇ ਜਿਹੜੇ ਨਾ ਸਾਡੇ ਦਿਲਾਂ ਦੇ ਵਿੱਚ ਇਹਨਾਂ ਲਈ ਬਹੁਤ ਸਤਿਕਾਰ ਹੁੰਦਾ ਕਿ ਇਹ ਲੋਕ ਆਪਣਾ ਪਸੀਨਾ ਖੇਤਾਂ ਦੇ ਵਿੱਚ ਸੁੱਟਦੇ ਆ ਤੇ ਅਸੀਂ ਲੋਕ ਰੋਟੀ ਸਬਜ਼ੀ ਖਾਂਦੇ ਆ।
ਅੱਛਾ ਡਾਕਟਰ ਸਾਹਿਬ, ਇੱਕ ਮਾਮਲਾ ਹਾਲ ਹੀ ਦੇ ਵਿੱਚ ਹੋਇਆ ਜਿਹੜਾ ਸ਼ੁਭਕਰਨ ਨੂੰ ਲੈ ਕੇ ਜੇ ਗੱਲ ਕਰੀਏ, ਉਹਦੇ ਤੇ ਸਵਾਲ ਉੱਠਣ ਲੱਗ ਗਏ ਨੇ। FIR ਜ਼ਰੂਰ ਹੋ ਗਈ ਹੈ, ਪਰ FIR ਹੋਈ ਹੈ ਅਣਪਛਾਤਿਆਂ ਦੇ ਖਿਲਾਫ, ਦੋ ਅਣਪਛਾਤਿਆਂ ਦੇ ਖਿਲਾਫ FIR ਦਰਜ ਕਰਕੇ ਤੇ ਉਹ ਸਾਹਮਣੇ ਰੱਖ ਦਿੱਤੀ ਗਈ, ਕਿਸਾਨ ਵੀ ਮੰਨ ਗਏ। ਪਰ ਹੁਣ ਇੱਥੇ ਸਵਾਲ ਖੜੇ ਹੋ ਰਹੇ ਨੇ, ਜਦ 8 ਦਿਨ ਬੀਤ ਚੁੱਕੇ ਨੇ, 8ਵਾਂ ਦਿਨ ਸੀਗਾ, ਸ਼ੁਭਕਰਨ ਦੀ ਲਾਸ਼ ਉੱਥੇ ਪਈ ਹੋਈ ਸੀ, ਸਭ ਕੁਝ ਉਹਨਾਂ ਦੇ ਕੋਲ ਸੀਗਾ, ਜਾਂਚ ਹੋਈ ਹੈ, ਜਾਂਚ ਦੇ ਵਿੱਚ ਉਹਨਾਂ ਨੂੰ ਗੋਲੀ ਵੀ ਮਿਲੀ ਹੋਏਗੀ, ਫਿਰ ਅਣਪਛਾਤਿਆਂ ਦਾ ਨਾਮ ਕਿਉਂ ਲਿਖਿਆ ਗਿਆ ਹੈ?
ਦੇਖੋ, ਗੋਲੀ ਉਧਰੋਂ ਕਿਹਨੇ ਮਾਰੀ ਹੈ ਇਹ ਤਾਂ ਹਜੇ ਕਿਸੇ ਨੂੰ ਵੀ ਨਹੀਂ ਪਤਾ। ਕੋਈ ਇੱਦਾਂ ਦੀ ਵੀਡੀਓ ਨਸ਼ਰ ਵੀ ਨਹੀਂ ਹੋਈ ਕਿ ਉਹਨੂੰ ਗੋਲੀ ਮਾਰਨ ਵਾਲਾ ਦਿਖ ਰਿਹਾ। ਉਧਰ ਤਾਂ ਮੇਰੇ ਹਿਸਾਬ ਨਾਲ ਘੱਟੋ ਘੱਟ 1000 2000 ਜਵਾਨ ਦੀ ਡਿਊਟੀ ਲੱਗੀ ਹੈ, ਉਹਨਾਂ ਚੋਂ ਕਿਹਨੇ ਗੋਲੀ ਚਲਾਈ ਹੈ? ਨਾਲੇ ਦੂਜੀ ਗੱਲ ਪਤਾ ਕੀ ਹੈ, ਜਿਹੜੀਆਂ ਆਰਮਡ ਫੋਰਸਿਸ ਦੀਆਂ ਗੋਲੀਆਂ ਹੁੰਦੀਆਂ, ਗੋਲੀਆਂ ਦੇ ਉੱਪਰ ਬਕਾਇਦਾ ਰੋਂਦ ਦੇ ਉੱਤੇ ਮੈਂਸ਼ਨ ਹੁੰਦਾ, ਉਹਦੇ ਉੱਤੇ ਨੰਬਰ ਮੈਂਸ਼ਨ ਹੁੰਦਾ। ਗੋਲੀ ਪੋਸਟਮਾਰਟਮ ਚੋਂ ਨਿਕਲੇਗੀ, ਰੋਂਦ ਦੇ ਉੱਤੇ ਲਿਖਿਆ ਹੋਏਗਾ ਵੀ ਇਹ ਗੋਲੀ ਕਿਹਨੇ ਮਾਰੀ ਹੈ।
ਉਹ ਐਰੋਨ ਦੇ ਉੱਤੇ ਨੰਬਰ ਲਿਖਿਆ ਹੋਏਗਾ, ਉਹ ਨੰਬਰ ਨਾਲ ਟੈਲੀ ਕਰਨਗੇ ਵੀ ਇਹ ਗੋਲੀ ਕਿਹਨੂੰ ਇਸ਼ੂ ਹੋਈ ਸੀ, ਉਹ ਜ਼ਿੰਮੇਦਾਰ ਹੋਏਗਾ ਨਾ। ਉਹਦੇ 'ਚ ਕਿਸੇ ਹੋਰ ਤੇ ਦੇ ਦੇਣਗੇ FIR, ਫਿਰ ਕੋਰਟ ਕੈਂਸਲ ਕਰ ਦੇਗੀ, ਫਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ। ਔਰ ਦੂਜੀ ਜਿਹੜੀ ਗੱਲ ਹੈ ਕਿ ਜਿੰਨੇ ਕਾਰਤੂਸ ਸਰਕਾਰੀ ਤੌਰ ਤੇ ਜਾਰੀ ਹੁੰਦੇ ਆ, ਉਹ ਬਕਾਇਦਾ ਦਰਜ ਹੁੰਦੇ ਕਿ ਫਲਾਣੇ ਥਾਣੇਦਾਰ ਨੂੰ ਇੰਨੇ ਕਾਰਤੂਸ ਦਿੱਤੇ ਗਏ, ਉਹਨਾਂ ਦੇ ਸੀਰੀਅਲ ਨੰਬਰ ਇੱਥੋਂ ਲੈ ਕੇ ਇੱਥੇ ਤੱਕ ਨੇ।
ਸੁਖਪਾਲ ਖਹਿਰਾ ਇੱਕ ਗੱਲ ਕਰਦੇ ਨੇ, ਕਹਿੰਦੇ ਬਹਿਬਲ ਕਲਾਂ ਕਾਂਡ ਦੀ ਯਾਦ ਆ ਗਈ, ਉਦੋਂ ਵੀ ਅਣਪਛਾਤੇ ਪੁਲਿਸ ਵਾਲੇ ਦੇ ਉੱਤੇ ਪਰਚਾ ਪਾ ਕੇ ਤੇ ਅਜੇ ਤੱਕ ਉਹ ਪੁਲਿਸ ਵਾਲਾ ਲੱਭਿਆ ਨਹੀਂ ਗਿਆ।
ਨਹੀਂ, ਬਹਿਬਲ ਕਲਾਂ ਦੇ ਵਿੱਚ ਆਇਡੈਂਟੀਫਾਈਡ ਪੁਲਿਸ ਅਫਸਰ ਸੀਗੇ, ਆਇਡੈਂਟੀਫਾਈਡ ਮੁਲਾਜ਼ਮ ਸੀਗੇ। ਬਹਿਬਲ ਕਲਾਂ ਦੇ ਵਿੱਚ ਤਾਂ ਇਹ ਹੈਗਾ ਸੀਗਾ ਨਾ ਕਿ ਜਿਹੜੇ ਅਫਸਰਾਂ ਨੇ ਉਹਨੂੰ ਵਾਸ਼ ਆਊਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਇਹਦੇ ਉਹ ਤਾਂ ਸਾਡੀ ਆਪਣੀ ਜੁਰਿਸਡਿਕਸ਼ਨ ਸੀਗੀ। ਇਹ ਤਾਂ ਹਰਿਆਣੇ ਦੀ ਪੁਲਿਸ ਹੈ, ਉੱਧਰੋਂ ਕਿਹੜਾ ਜਵਾਨ ਹੈ, ਕਾਂਸਟੇਬਲ ਹੈ, ਹੈੱਡ ਕਾਂਸਟੇਬਲ ਹੈ, ASI ਹੈ, ਥਾਣੇਦਾਰ ਹੈ, ਤੁਸੀਂ ਕਿੱਦਾਂ ਕਰ ਸਕਦੇ ਹੋ? ਇਹ ਤਾਂ ਜਾਂਚ ਹੋਏਗੀ, ਖੋਲ ਮਿਲੇਗਾ, ਖੋਲ ਤੋਂ ਵੈਰੀਫਾਈ ਹੋਏਗਾ, ਫਿਰ ਜਾ ਕੇ ਅੱਗੇ ਗੱਲ ਚੱਲੇਗੀ ਵੀ ਇਹ ਜਿਹੜਾ ਅੰਦਰ ਗੋਲੀ ਹੈ ਇਹਦੇ ਉੱਤੇ ਆਹ ਨੰਬਰ ਨਿਕਲਿਆ, ਇਹ ਕਿਹਨੂੰ ਜਾਰੀ ਹੋਈ ਹੈ, ਫਿਰ ਅੱਗੇ ਗੱਲ ਚੱਲੂਗੀ ਤਾਂ ਫਿਰ ਹੀ ਉਹਨੂੰ ਆਇਡੈਂਟੀਫਾਈ ਹੋ ਕੇ ਅੰਦਰ ਹੋਏਗਾ। ਹੁਣ ਉਹਨੂੰ ਕਿਹਨੇ ਅੱਗੋਂ ਹੁਕਮ ਦਿੱਤੇ ਗੋਲੀ ਮਾਰਨ ਦੇ, ਉਹ ਸਾਜ਼ਿਸ਼ 'ਚ ਆ ਜਾਏਗਾ।
ਅੱਛਾ, ਅੰਤ ਦੇ ਵਿੱਚ ਮੈਂ ਆਹੀ ਗੱਲ ਕਰਨੀ ਚਾਹੁੰਦਾ, ਚਲੋ ਇਹ ਸਭ ਕੁਝ ਹੋ ਗਿਆ, FIR ਦਰਜ ਹੋ ਗਈ, ਕਿਸਾਨ ਅੱਗੇ ਵਧਣੇ ਸ਼ੁਰੂ ਹੋ ਗਏ, ਪਰ ਸਵਾਲ ਇਹ ਹੈ ਕਿ ਜਿਹੜੀ ਅਣਪਛਾਤਿਆਂ ਦੇ ਉੱਤੇ FIR ਦਰਜ ਹੋਈ ਹੈ, ਇਹ ਹੁਣ ਮੁਕੰਮਲ ਤੌਰ ਤੇ ਕਾਰਵਾਈ ਹੋਊਗੀ ਕਿ ਹਵਾ 'ਚ ਹੀ ਲਟਕਦੀ ਰਹਿ ਜੂਗੀ?
ਦੇਖੋ, ਕੋਈ ਵੀ FIR ਜਿਹੜੀ ਹੁੰਦੀ ਹੈ ਨਾ, ਉਹ FIR court ਦੇ ਪ੍ਰਤੀ ਜਵਾਬਦੇਹ ਹੁੰਦੀ, ਅਦਾਲਤ ਦੇ। ਜਦੋਂ ਪੁਲਿਸ FIR ਦਰਜ ਕਰ ਦਿੰਦੀ ਹੈ ਤੇ ਉਹਦੇ ਵਿੱਚ ਅਦਾਲਤ ਦੇ ਵਿੱਚ 24 ਘੰਟੇ 'ਚ ਇੱਕ ਕਾਪੀ ਚੱਲ ਜਾਂਦੀ ਹੈ, ਉਸ ਤੋਂ ਬਾਅਦ ਉਹ ਅਦਾਲਤ ਦਾ ਡਾਕੂਮੈਂਟ ਬਣ ਜਾਂਦਾ। ਇਸ FIR ਨੂੰ ਕੈਂਸਲ ਕਰਨਾ, ਇਹਦੀ ਇਨਵੈਸਟੀਗੇਸ਼ਨ ਨੂੰ ਅਸੈਪਟ ਕਰਨਾ, ਇਹਦੇ ਵਿੱਚ ਦੋਸ਼ੀ ਫੜਨੇ ਆ, ਦੋਸ਼ੀਆਂ ਨੂੰ ਰਿਮਾਂਡ ਦੇਣਾ, ਦੋਸ਼ੀਆਂ ਨੂੰ ਅੰਦਰ ਭੇਜਣਾ, ਇਹ ਸਾਰਾ ਅਦਾਲਤ ਦਾ ਕੰਮ ਹੈ। ਫੜਨ ਦਾ ਕੰਮ ਪੁਲਿਸ ਦਾ। ਜੇ ਪੁਲਿਸ ਨਹੀਂ ਜਸਟਿਸ ਦੇਗੀ, ਇਹ ਡਾਕੂਮੈਂਟ ਸਟੈਂਡ ਰਹੇਗਾ ਕੋਰਟ 'ਚ, ਰਿਟ ਪਏਗੀ, ਕੋਰਟਾਂ ਤੋਂ ਆਰਡਰ ਹੋਣਗੇ, ਪੁਲਿਸ ਫੜੇਗੀ। ਸੋ ਕਹਿਣ ਦਾ ਮੇਰਾ ਮਕਸਦ ਹੈਗਾ, ਜਦੋਂ ਇੱਕ ਵਾਰ FIR ਹੋ ਜੇ, ਉਹ ਅਦਾਲਤ ਦਾ ਡਾਕੂਮੈਂਟ ਬਣ ਜਾਂਦਾ, ਉਹ ਪੁਲਿਸ ਦੇ ਉੱਥੇ ਜੇ FIR police ਨੇ ਕੈਂਸਲ ਵੀ ਕਰਨੀ ਆ, ਆਪ ਨਹੀਂ ਕਰ ਸਕਦੇ, ਅਦਾਲਤ ਦੀ ਪਰਮਿਸ਼ਨ ਲੈਣੀ ਪਏਗੀ।
ਤੇ ਬਿਲਕੁਲ ਇਹ ਸਵਾਲ ਇੱਥੇ ਖੜਦਾ ਆ ਕਿ ਹੁਣ ਇਹ FIR ਭਾਵੇਂ ਜਦੋਂ ਅਦਾਲਤ ਵਿੱਚ ਵੀ ਚੱਲ ਜਾਵੇ, ਉਸ ਤੋਂ ਬਾਅਦ ਦੇ ਹਾਲਾਤ ਕੀ ਹੋਣਗੇ? ਕੀ ਪਰਿਵਾਰ ਇੰਨਾ ਇਕਨੋਮਿਕਲੀ ਸਟਰੋਂਗ ਹੈਗਾ ਹੈ ਕਿ ਜਾ ਕੇ ਕੋਰਟ ਦੇ ਵਿੱਚ ਲੜ ਸਕੇਗਾ, ਜਾਂ ਕੀ ਪਰਿਵਾਰ ਦੀ ਸਹਾਇਤਾ ਕੀਤੀ ਜਾਵੇਗੀ, ਸਹਿਯੋਗ ਕੀਤਾ ਜਾਵੇਗਾ, ਜਾਂ ਫਿਰ ਸ਼ੁਭਕਰਨ ਨੂੰ ਮਿਲਦਾ ਇਨਸਾਫ ਹਵਾ 'ਚ ਹੀ ਲਟਕਦਾ ਰਹਿ ਜਾਏਗਾ? ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਆਉਂਦੇ ਸਮੇਂ 'ਚ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.